ਨਾਲ ਦਾ ਹੋਰ ਹੈ ਨਹੀਂ ਸੂਟ
ਨਾ ਹੈ।
ਕਿਸ ਨਾਲ ਹੈ?
ਇਹਦੇ ਨਾਲ ਦਾ?
ਇਸ ਨਾਲ ਦਾ ਨਹੀਂ।
ਹਾਏ, ਕਿੰਨੀ ਜਚਣ ਡਈ ਇੱਧਰ। ਬਟਨ ਤੇ ਬੰਦ ਕਰ ਭਲਾ।
ਬਟਨ ਹੋ ਜਾਏਗਾ।
वो आएगा पूरा। हाँ, ये फ्री साइज। पहले ਵੇਖਾ ਕਰੋ ਥੋੜਾ, ਵੇਖਾ ਕਰੋ।
हाँ, नहीं, ये चीज अच्छा है।
ये देखो,
चीज बहुत अच्छा है।
ये देखो,
ਚੀਜ਼ ਬਹੁਤ ਅੱਛਾ।
ਲੋਹੀ ਦੇ ਬਰਾਬਰ। ਇੱਕ ਹੀ ਬਸ, ਜ਼ਿਆਦਾ ਗੱਲ ਨਹੀਂ ਕਰਨੀ ਤੂੰ, ਕਿਉਂਕਿ ਤੂੰ ਬਾਰ ਬਾਰ ਕਰ ਦੇ।
ਓਏ ਹੋਏ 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 ਹੋਏ, ਤੇਰਾ ਇਰਾਦਾ ਹੁਣ ਪਾ ਕੇ ਵੇਖ ਲਿਆ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੋ ਗਿਆ ਤੇ 11 ਵੱਜ ਗਿਆ ਤੇ ਸਾਡੇ ਅੱਜ ਆ ਗਿਆ ਹੱਥ ਤੋਂ। ਅੱਜ ਵੇਖਦੇ ਆਂ ਸਿਆਲ ਵਾਲੀ ਸ਼ਾਪਿੰਗ ਕਰਦੇ ਆਂ ਤੇ ਵੇਖਦੇ ਕੀ ਕੀ ਲਿਆਂਦਾ। ਲਓ ਜੀ, ਆਪਾਂ ਸਿਆਲ ਦੀ ਸ਼ਾਪਿੰਗ ਕਰਦੇ ਪਏ ਆਂ। ਆਹ ਵੇਖੋ ਕਿਦਾਂ ਦਾ ਲੱਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕੋਟ ਸੈੱਟ ਸਿਆਲ ਵਾਲਾ।
ਇਹਦਾ ਜੱਚਣ ਡਿਆ ਇਹਨੂੰ ਮੈਂ ਕਿਹਾ ਤੂੰ ਲੈ ਲਾ।
ਨਹੀਂ, ਹਰ ਗੱਲ ਕਹਿ ਦਿੰਦੀ ਤੈਨੂੰ ਜਚਣ ਦੇ ਤੈਨੂੰ
ले लो, ले लो।
ਤੇ ਮੇਰਾ ਸਾਈਜ਼ ਨਹੀਂ ਹੈ, ਮੈਂ ਤੇ ਆਪ ਪਸੰਦ ਕੀਤਾ ਸੀ, ਐਡੀ ਗੱਲ ਥੋੜਾ।
ਹੋਰ ਕੋਈ। ਆਹ ਵੇਖ ਤੂੰ ਬਾਕੀ ਕੋਟੀਆਂ ਵੇਖ। ਆਹ ਕੀ ਆ?
ਮੈਨੂੰ ਇਹ ਪਸੰਦ ਹੀ ਆ ਸੂਟ।
ਪਹਿਲਾਂ ਆਹ ਕੀ ਆ? ਇੱਧਰ ਵੇਖ,
ये जैकेट है, जैकेट।
ਆਹ ਪਾ ਕੇ ਵੇਖ ਭਲਾ ਤੂੰ।
ਹਾਫ ਵਾ।
ਪਤਾ ਨਹੀਂ
ये फुल है,
ਫੂਲ ਨਹੀਂ ਨਾ ਆਣੀ, ਹਾਫ ਆਣੀ।
एक टाइम नहीं आना।
ਪਾਰ ਕਾ ਤੂੰ ਵੇਖ ਹਨਾ, ਟਾਈਮ ਨਾਲ ਹੀ ਆ ਗਿਆ। ਅੱਗੇ ਤੇ ਤੂੰ ਬੜੀ ਲੇਟ ਆਉਂਦਾ ਹੁੰਦਾ, ਹੁਣ ਤੂੰ ਟਾਈਮ ਨਾਲ ਆ ਗਿਆ।
ये देखो, ये देखो, देखो क्या चीज़ है।
ਇਹ ਭਾ ਸਾਡੇ ਕੋ ਹਰ ਸਾਲ ਆਉਂਦਾ।
ਵਾਹ।
ये नहीं आएगी तेन।
ਨਹੀਂ ਆਣੀ।
ਇਹ ਮੈਨੂੰ ਆ ਸਕਦੀ।
हाँ,
ਪਰ ਪਿੱਛੇ ਕੀ ਲੱਗਾ ਵਾ ਇਹਦੇ?
ਕਿੱਥੇ? ਓਏ, ਰੰਗ ਬਦਲ ਜਾਂਦਾ
ਲੰਬੇ ਰੱਖ ਨਹੀਂ, ਦੂਜੇ ਰੱਖ, ਦੂਜੇ। ਆ ਵੇ।
ये रंग बदल, देखो, लगा कोई कुछ लगा?
ਹਾਂ,
ये सिटी कर की है।
ਨਹੀਂ ਤੇ ਇਹਦਾ ਕੀ ਰੇਟ ਆ?
किधर इसका? चलो, पता है इसका।
ਪੂਰੀ ਆ, ਹਾਫ ਨਹੀਂ ਆ।
ਅੱਜ ਤਾਂ ਪੂਰੀ ਧੁੱਪ ਲੱਗਣ ਡਈ ਆ, ਸਵੇਰੇ ਸਵੇਰੇ ਠੰਡ ਹੁੰਦੀ ਆ।
नहीं, हाँ,
ਉਹ ਬੜੀ ਸੋਹਣੀ ਆ, ਸਿਆਲ ਦੀ ਸ਼ਾਪਿੰਗ ਹੋਣ ਡੈ ਪਈ।
ਮੰਮੀ, ਇਹ ਤੂੰ ਲੈ ਲਾ ਨਾ ਮੈਂ।
ਇਹ ਕਿੰਨੀ ਸੋਹਣੀ ਸਗੋਂ ਤੂੰ ਪਾ ਦੀਦੀ ਭਲਾ।
ਪਾ ਕੇ ਵੇਖ। ये नहीं अंदर तो जात वाला।
ਤੇ ਕੋਟੀ ਹੈ ਨਹੀਂ ਕੋਈ ਤੇਰੇ ਕੋਲ?
कोटी तो बथेरे।
ਤੂੰ ਕੀ ਮੰਮੀ ਲਿਆ ਵਾ? ਮੰਮੀ ਹੋਰ ਕੀ ਲਈ ਆ?
ਉਹ ਕੋਟੀ
नहीं, ਅਜੇ ਕੁਝ ਨਹੀਂ ਲਿਆ।
ਹਾਂ, ਕੋਟੀ।
ਲੈਣੀ ਇਹਦੇ
ਇਹ ਤਾਂ ਸਾਰੇ ਕੋਟ ਸੈੱਟ ਹੀ ਆ।
ये भी है।
ਵਾਸਤੇ ਲੈਣੀ।
कोट से कोटी है।
ਆ ਵੀ ਕੋਟ ਸੈੱਟ ਹੀ ਆ।
ये क्या है? ये नहीं कोटी, ये भी कोटी है।
ਨਹੀਂ, ਡੈਡੀ ਵਾਸਤੇ
ਨਹੀਂ, ਚੱਲ ਆ ਠੀਕ ਆ ਭਾ।
हाँ जी, नहीं सर।
ਕਰ। ਹਾਏ, ਕਿੰਨੀ ਜਚਣ ਡਈ ਇੱਧਰ। ਬਟਨ ਤੇ ਬੰਦ ਕਰ ਭਲਾ।
ਬਟਨ ਹੋ ਜਾਏਗਾ।
वो आएगा पूरा। हाँ, ये फ्री साइज है।
ਇਹ ਇਹ ਲੈ ਲੈਣੀ ਆ।
ਨਹੀਂ, ਇਹ ਸੋਹਣੀ ਲੱਗਣ ਡਈ ਦੀਦੀ।
ਰੇਟ ਘੱਟ ਕਰੇਗਾ ਤੇ ਫੇਰ।
देख, 600 की कोटी है ना, 600 की,
ਹੜ ਆਇਆ ਤੇ ਮੇਰਾ ਅੱਗੇ ਫਸਲ ਮਰ ਗਿਆ।
ਹਾਂ
600 की है। तू रुपये 10 काट दे दूल्हे का टाइम है।
ਪਾ, ਤੈਨੂੰ ਪਤਾ ਨਹੀਂ ਯਾਰ ਵੀ ਕਿੰਨਾ ਹੜ੍ਹ ਆਇਆ ਹੁਣ, ਸਾਰਾ
ਹੜ ਆਇਆ, ਫਸਲ ਸਾਰਾ ਮਰ ਗਿਆ।
तो देखो, ਜਿਤਨਾ ਸਾਡਾ ਬਾਗਾਂ ਦਾ ਨੁਕਸਾਨ ਹੋਇਆ, ਇਤਨਾ ਸਾਰਾ ਪਿੰਡ ਦਾ ਹੋਇਆ।
ਝੋਨਾ ਕਮਾਦ।
ਮੈਂ ਫੁਲਕੇ ਲਾਵਾਂ ਇਹ ਪਾ ਕੇ?
ਹਾਂ, ਤੁਹਾਡੇ ਵੀ ਵੈਸੇ ਹਿਮਾਚਲ ਵਿੱਚ ਬਹੁਤ ਹੋਇਆ ਹਨਾ। ਤੁਸੀਂ ਠੀਕ ਠਾਕ ਰਹੇ ਸੀ ਘਰ ਬਾਰ?
ਬਾਗਾਂ ਨਹੀਂ, ਬਿਲਕੁਲ ਠੀਕ ਠਾਕ ਹੈ, ਸਿਰਫ ਬਾਗਾਂ ਦਾ ਨੁਕਸਾਨ ਹੋਇਆ।
ਨਹੀਂ, ਜਾਇਜ਼ ਜਾਇਜ਼ ਰੇਟ ਦੱਸ, ਸੱਚੀ ਗੱਲ ਆ।
ਅੱਛਾ,
ਮੈਂ ਇੱਕ ਹੀ ਗੱਲ ਕੀ ਨਾ, ਮੈਂ ਦੂਜੀ ਗੱਲ ਕੀ ਹੀ ਨਹੀਂ।
ਹਾਂ ਹਾਂ।
ਅੱਛਾ, ਇੱਕ ਗੱਲ ਹੈ, ਫਿਰ ਉਹ ਪੀਸ ਇੱਕ ਨਹੀਂ ਹੈ ਮੇਰੇ ਕੋਲ, ਫਿਰ ਮੈਂ ਦੱਸਾਂਗਾ। ਇਹ ਫੁੱਲ ਹੈ, ਹਾਫ ਹੈ, ਇਹਦੇ ਵਿੱਚ ਥੋੜਾ ਪਤਲੀ ਹੈ।
ਕਿਹੜੀ ਆ?
ਕਿਹੜੀ ਉਹ ਦਿਖਾ ਹਾਂ।
वो मैं इस वक्त नहीं है ਮੇਰੇ ਕੋਲ।
ਉਹ ਕਿੱਥੇ ਆ ਸ਼ਾਲ ਕੋਟੀਆਂ?
ये देखो,
ਰੈੱਡ ਸੌਲ ਵੇਖਣ ਉਹਦੀ।
ਰੈੱਡ ਮੇਰੇ ਕੋਲ ਹੈ।
अच्छा पश्मीना शाल लेना, पश्मीना असली पश्मीना 2200 का
ਤੂੰ ਤੇ ਆਉਂ ਲੱਗ ਨਹੀਂ, ਤੂੰ ਤਾਂ ਊਂ ਗੁੰਮ ਸੁੰਮ ਕਰ ਲਿਆ ਉੱਪਰ ਵੀ, ਜਿੱਦਾਂ ਬਹੁਤਾ ਹੀ ਕੋੜਾ ਪੈ ਗਿਆ ਤੈਨੂੰ।
लेना, लेना 2200 का लेना से पश्मीना सच्ची।
ਦਿਖਾ, ਹਾਂ ਦਿਖਾ ਕਿਹੜਾ।
मैं दस एक मिनट
ਦਿਖਾ ਪਾ ਦਿਖਾ, ਅੱਜ ਸ਼ਾਲ ਦੀ shopping ਸ਼ੁਰੂ ਹੋਣ ਲੱਗੀ ਆ ਪਹਿਲੇ ਦਿਨ ਅਜੇ।
मैं दसूंगा।
ਇਹ ਸਾਰੇ ਸੌਲ ਆ।
नहीं, दो पीस है ये, बाकी शॉल है सारे।
ਕੋਟੀ ਹੈ ਨਹੀਂ।
ਤਾਂ ਕੋਟੀਆਂ ਹੁੰਦੇ ਕਹਣਾ ਆ ਜਾਣੀ।
ये देखो, ये देखो, आप ही पहचान वाला आप ही पहचान करेगा पश्मीना या कोई और है। ये देखो, देखो दीदी, ये देखो कपड़ा वे,
ਪਸ਼ਮੀਨਾ। ਵਧੀਆ ਵਧੀਆ, ਸਾਨੂੰ ਪਤਾ ਵੀ ਹਰ ਸਾਲ ਤੇ ਤੇਰੇ ਕੋਲ ਹੀ ਲੈਂਦੇ ਆ ਅਸੀਂ, ਹੋਰ ਕਿਸੇ ਭਾਈ ਕੋਲ ਲੈਂਦੇ ਨਹੀਂ।
हाँ देखो असली पश्मीना है। इसको अगर दूजा लेना वो भी है मेरे को, हाँ 900 वाला वो भी है, 600 वाला भी है, ये 2200 का है।
ਇਹ ਕਿੰਨੇ ਵਾਲਾ?
पहले देखो, ओहो पहले देखा करो थोड़ा, देखा
ਅੱਛਾ।
हाँ नहीं, ये चीज अच्छा है,
करो। ये देखो,
चीज बहुत अच्छा है।
ये देखो
ਚੀਜ਼ ਬਹੁਤ ਅੱਛਾ।
लोई के बराबर है। इस तरह
ਤੂੰ ਸਾਡੇ ਡੈਡੀ ਵਾਸਤੇ ਤੇ ਕੁੱਖ ਲੈ ਕੇ ਨਹੀਂ ਆਇਆ ਐਰਕਾਂ। ਜੇ ਡੈਡੀ ਮੰਨਿਆ ਮੰਨਿਆ ਸੀ। ਪਹਿਲਾਂ ਤੇ ਡੈਡੀ ਨੇ ਕਹਿਣਾ ਸੀ ਮੈਂ ਕੱਖ ਨਹੀਂ ਲੈਣਾ।
ਇਸ ਤਰ੍ਹਾਂ ਲਾਣੀ ਆ ਕਿਆ ਲਾਣੀ?
इस तरह मैं आप लाऊंगा, तू रहने दे, तेनू जाच ही नहीं है। रखना है?
ਨਹੀਂ, ਮੈਂ ਤੇ ਆਹ ਹੀ ਰੱਖਣ ਡਈ ਆ।
ਪਾ ਉਦਾਂ ਤੁਹਾਡੇ ਘਰਾਂ ਘੁਰਾਂ ਲਾਗੇ ਤੇ ਨਹੀਂ ਕੋਈ ਉਹਨਾਂ ਨੁਕਸਾਨ ਹੋਇਆ?
हाँ
ਤੁਹਾਡੇ ਘਰਾਂ ਲਾਗੇ ਤੇ ਨਹੀਂ ਜੰਮੂ ਕਸ਼ਮੀਰ ਵਿੱਚ ਨੁਕਸਾਨ ਹੋਇਆ ਜਦੋਂ ਕਿੰਨੇ ਬੱਦਲ ਫਟੇ ਸੀ?
क्या
ਮੰਮੀ ਤੂੰ ਪਾਈ ਹੈ ਭਲਾ?
नहीं, वो तो दूर दूर है, पहाड़ों के,
ਮੰਮੀ ਪਾਈ ਪਾਈ ਸਹੀ।
ਮੈਂ ਪਾਉਣੀ,
ਪਾਲਾ ਹਾਂ ਮੰਮੀ।
सिर्फ बागा का नुकसान है बस।
ਹਾਂ, ਬੜਾ ਡਰ ਲੱਗਦਾ ਸੀ, ਸਾਡੇ ਵੀ ਪਾਣੀ ਪਾਣੀ ਸੀ ਤੇ ਤੁਹਾਡੇ ਵੀ ਉਧਰ ਬੱਦਲ
ਮੈਂ ਲੈਣੀ ਹੀ ਨਹੀਂ ਤੇ ਮੈਂ
ਆਈ ਨਿਆਣਿਆਂ ਦੀ ਆ ਜਾਣੀ ਓ।
ਬੜੇ ਫਟਦੇ। ਹਾਂ ਆਹੋ, ਇਹ ਆ ਜਾਣਾ ਹੀ ਵਾਕਿਆ।
ਲੈ ਭੈਣਾ, ਇਹਨੂੰ ਵੀ ਚਾਚੀ ਤੂੰ ਹੀ ਲੈ ਲੈ, ਮੈਂ ਕਦੀ ਕਦੀ ਤੇਰੀ ਲੈ ਜਾਂਦੀ।
ਮੈਂ
ਵੇਖਿਆ ਇਹ ਕਿੱਡੀ ਹੈਗੀ ਆ।
ਮੈਂ ਲੈਣੀ ਨਹੀਂ ਤੇ ਮੈਂ।
ओरिजिनल जो भी चीज़ हो ना आजकल ओरिजिनल है, ये भी याद रखो।
ਹਾਂ, ਆ ਲੈ, ਆ ਲੈ ਲਾ, ਦੋ ਲੈਣੀਆਂ।
ਦੋ
ਆ ਨਿਆਣਿਆਂ ਨੂੰ ਪੁੱਛਣ ਡਈ ਸੀ ਮੰਮੀ, ਪਰ ਰੰਗ ਵੀ ਸੋਹਣੇ, ਨਾਲੇ ਹੈ ਵੀ ਚੀਜ਼ ਵਧੀਆ ਵਾ, ਗਰਮ।
ਐਨ ਕਰ ਭਲਾ।
लगेगा एक ही रेट बस, ज़्यादा गल नहीं करनी तू, क्योंकि तू बार बार कर दिया।
ਓਏ ਹੋਏ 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 ਹੋਏ, ਤੇਰਾ ਇਰਾਦਾ ਹੁਣ ਪਾ ਕੇ ਵੇਖ ਲਿਆ ਨਾ।
एक ही रेट लगेगा बस।
ਸਾਡੀ ਰੰਗ ਗਿਆ ਜੁੱਤੀ ਵੀ।
ਹੋ ਮੇਰਾ ਤਾਂ ਪੂਰਾ ਡਰੈਸ ਚੇਂਜ ਹੋਇਆ ਪੂਰਾ ਵੇ ਜੁੱਤੀ।
स्टॉल लेना कोई लड्डू वाला मत बोलो, ये नाल माल ओरिजिनल माल आ गया पहले बार। ये देखो थोड़ा देखा करो,
ਮੰਮੀ ਲਿਆ 100 ਰੁਪਈਆ ਹੋਰ ਦੇ ਦੇ, ਬਸ ਠੀਕ।
सोचा कि चलो हूँ सिर्फ ये फिर भी बोल दिया नहीं नहीं,
ਤੇ ਪਹਿਲੀ ਗੱਠੀ ਖੋਲੀ ਤੇ ਬੋਣੀ ਵੀ ਹੋ ਗਈ ਨਾ, ਕਿੰਨਾ ਸਮਾਨ ਲੈ ਲਿਆ ਆਪਾਂ।
इसी करके मैं इस रेट ते बेचा ना।
ਕੋਟੀਆਂ ਤੇਰੀਆਂ ਬੜੀਆਂ ਵਧੀਆ ਦਾ, ਪਰ ਜਿੱਦਾਂ ਦੀ ਮੈਨੂੰ ਲਿਆ ਕੇ ਨਹੀਂ ਦਿੱਤੀ ਦੂਜੀ ਕੋਟੀ ਕਾਲੀ ਜੀ, ਉਹਦੇ ਵਿੱਚ ਨਹੀਂ ਮੈਨੂੰ ਮੁੜ ਕੇ ਦੁਬਾਰਾ ਮਿਲੀ।
किसी वक्त ਚੀਜ਼ ਹੁੰਦਾ, ਇਹ ਵੀ ਯਾਦ ਰੱਖੋ।
ਮੈਂ ਤੇ ਸੂਟ ਰੱਖੋ ਹੀ, ਸੂਟ ਆਉਣ ਨਹੀਂ ਡਿਆ।
ਇਹਦੇ ਨਾਲ ਦਾ ਹੋਰ ਹੈ ਨਹੀਂ ਸੂਟ?
ਕਿਸ ਨਾਲ ਹੈ?
ਨਾ ਹੈ।
ਇਹਦੇ ਨਾਲ ਦਾ।
ਇਸ ਨਾਲ ਦਾ ਨਹੀਂ, ਦੂਜਾ
ਇਹ ਖੁੱਲਾ ਵੀ ਹੈ ਨਹੀਂ ਨਾ ਹੋਰ ਕੋਈ ਟੈਟ ਆ, ਨਹੀਂ ਤੇ ਮੈਂ ਲੈ ਲੈਣੀ।
ਓਹੋ, ਇਹ ਤੇ
ਤੇ ਕੋਟੀ ਨੀਲੀ, हाँ तू लेगी हूँ ये क्या नाम है, ये सूट इतना दिल नहीं कहते हैं।
ਚਲੋ, ਧੁੱਪ ਦੁਪਹਿਰੇ ਬੜੀ ਅਜੇ ਲੱਗਦੀ ਹੈ ਤੇ ਸਵੇਰੇ ਸਵੇਰੇ ਠੰਡ ਹੁੰਦੀ ਬਸ।
ਸਵੇਰੇ ਸਵੇਰੇ ਨਹਾ ਕੇ ਪਾ ਲਿਆ ਕਰ ਸੂਟ ਗਰਮ, ਮੁੜ ਕੇ ਇਹ ਵੇਲੇ ਬਦਲ ਕੇ ਬਾਹਰ ਆ ਗਈ।
ਗਾਂਹ ਹੁਣ ਵੱਧਦੀ ਜਾਣੀ। ਸਵੇਰੇ ਬੜੀ ਠੰਡ ਸੀ, ਬੜੀ ਧੁੰਦ ਪਈ ਸੀ ਸਵੇਰੇ।
ਮੇਰੇ ਨਾਮ ਦੀ ਹੈ ਨਹੀਂ ਹੋਈ, ਨਹੀਂ ਤੇ ਮੈਂ ਪਾ ਲੈਣੀ ਸੀ।
तेरे नाप दी कोटियां मत लिया। हाँ बोल दे नहीं तू काटा खा मेरे कार विच आके बैंड बनाई है ना इसी करके
ਆ ਵੀ ਹਾਫ ਜੈਕਟ ਆ।
नहीं
ਆਹੋ ਹੀ ਮਜ਼ਾ
रखने सिर्फ ये मौका है।
ਇੱਕ ਆ ਵੀ ਕੋਟ ਸੈੱਟ ਹੈਗਾ ਹੀ ਨਹੀਂ ਐਵੇਂ।
ਪਰ ਇਹ ਮੇਰੇ ਨਾਲ ਨਹੀਂ।
ਨਹੀਂ ਨਹੀਂ, ਆ ਕਲਰ ਮੈਂ ਕਿਹਾ ਇੱਕ ਹੈਗਾ ਸੀ ਨਾ, ਇੱਕ ਆਹ ਤੇ ਚੱਲ ਮੈਂ ਲੈ ਲਿਆ ਵਾ, ਆਹ ਵਾਲਾ ਵੀ ਕਲਰ ਹੈਗਾ।
400 बोल दिए ना, कम कहूँगा
ਆਹ ਵੇਖ ਨੀ ਕਿੰਨਾ ਵਧੀਆ ਰੈੱਡ ਰੈੱਡ।
हाँ सर जी 450 हूँ हो गया, उसने बोला तो
ਹਾਂ, 400 ਕਿਹਾ।
ਓਏ, ਉਹ ਪਾਪੇ ਨੇ ਹੁਣ
बुजुर्ग ने बोला।
ਡੀਆਂ ਬੜੀਆਂ ਆਵਾਜ਼ਾਂ ਮਾਰਨ ਡੀਆਂ, ਆਵਾਜ਼ਾਂ ਮਾਰਨ ਡਈ ਕਿ ਫਸਾਉਣ ਲਈ ਆਵਾਜ਼ਾਂ ਮਾਰਨ ਡਈ? ਕੋਟ ਸੈੱਟ ਵੇਖੋ ਕਿੰਨਾ ਵਧੀਆ, ਐ ਪੂਰਾ ਵਧੀਆ ਕੱਪੜਾ।
हाँ जी।
ਲਓ ਜੀ, ਆਪਾਂ ਤੇ ਕਰ ਲਈ ਆ ਸਿਆਲ ਦੀ shopping ਤੇ ਇਹ ਕੋਟ ਸੈੱਟ ਬਹੁਤ ਵਧੀਆ ਲੱਗਾ ਸਾਰੇ ਪਰਿਵਾਰ ਨੂੰ ਤੇ ਉਹ ਫਿਰ ਮੈਨੂੰ ਲੈਣਾ ਪਿਆ। ਤੇ ਤੁਹਾਨੂੰ ਸਾਡੀ shopping ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਬਲੌਗ ਦੇ ਨਾਲ ਫਿਰ ਮਿਲਾਂਗੇ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।